ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਆਪ ਸੰਗਤਾਂ ਨੇ ਪਿਛਲੇ ਦੀਵਾਨਾਂ ਦੇ ਅੰਦਰ ਸਰਵਣ ਕੀਤਾ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਮਾਤਾ ਜੀ ਨੂੰ ਸ਼ਹੀਦ ਕੀਤਾ ਜਾਂਦਾ ਹੈ। ਉਸ ਤੋਂ ਉਪਰੰਤ ਦੀਵਾਨ ਟੋਡਰ ਮੱਲ ਜਿਹੜਾ ਹੈ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦਾ ਦਾਹ ਸੰਸਕਾਰ ਕਰਦਾ ਹੈ। ਇੱਧਰ ਜਿਹੜਾ ਗੰਗੂ ਸੀ, ਇਹਨੇ ਜਿਹੜੀ ਮਾਇਆ ਚੁੱਕੀ ਸੀ ਮਾਤਾ ਜੀ ਦੀ, ਉਹ ਹੁਣ ਵਜ਼ੀਰ ਖਾਂ ਨੂੰ ਪਤਾ ਲੱਗਦਾ ਹੈ। ਤੇ ਵਜ਼ੀਰ ਖਾਂ ਲਾਲਚੀ ਹੈ। ਹੁਣ ਗੰਗੂ ਨੂੰ ਬੁਲਾਇਆ ਗਿਆ ਵਜੀਦੇ ਦੇ ਸਾਹਮਣੇ। ਇਹ ਸਰਕਾਰ ਦੇ ਕੋਲੋਂ ਇਨਾਮ ਵੀ ਲੈਣਾ ਚਾਹੁੰਦਾ ਹੈ ਵੀ ਮੈਂ ਤੁਹਾਡੇ ਕੋਲ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਜਿਹੜੀ ਹੈ ਉਹ ਫੜਾਈ ਹੈ, ਮੈਨੂੰ ਉਹ ਵੀ ਇਨਾਮ ਦਿੱਤਾ ਜਾਵੇ। ਪਰ ਜਦੋਂ ਵਜੀਦੇ ਨੂੰ ਪਤਾ ਲੱਗਾ ਵੀ ਇਹਨੇ ਮਾਤਾ ਗੁਜਰੀ ਜੀ ਦੀਆਂ ਮੋਹਰਾਂ ਚੋਰੀ ਕੀਤੀਆਂ, ਥੈਲੀ ਚੋਰੀ ਕੀਤੀ, ਇਹਦੀ ਪੇਸ਼ੀ ਹੋਈ। ਜਦੋਂ ਇਹਨੂੰ ਪੁੱਛਿਆ ਤੇ ਇਹ ਝੂਠ ਬੋਲਦਾ ਹੈ ਪਹਿਲਾਂ ਵੀ ਮੈਂ ਚੋਰੀ ਨਹੀਂ ਕੀਤਾ। ਫਿਰ ਇਹ ਸਿਪਾਹੀਆਂ ਨੂੰ ਲੈ ਕੇ ਜਾਂਦਾ ਹੈ, ਜਿਹੜੇ ਚੋਅ ਦੇ ਵਿੱਚ ਇਹਨੇ ਉਹ ਖੂੰਜੀ ਨੱਪੀ ਹੋਈ ਸੀ। ਪਰ ਇਹਨੇ ਬੜਾ ਯਤਨ ਕੀਤਾ, ਪਰ ਉਹ ਕਿਤੋਂ ਵੀ ਮਿਲੀ ਨਹੀਂ। ਪਾਣੀ ਦੇ ਵਹਾਅ ਦੇ ਨਾਲ ਉਹ ਸਾਰਾ ਜਿਹੜਾ ਜੋ ਕੁਝ ਇਹਨੇ ਚੋਰੀ ਦਾ ਧਨ ਲੁਕਾਇਆ ਸੀ ਮਾਤਾ ਗੁਜਰੀ ਜੀ ਦਾ, ਉਹ ਸਾਰਾ ਪਾਣੀ ਦੇ ਵਿੱਚ ਵਹਿ ਗਿਆ। ਹੁਣ ਸਿਪਾਹੀਆਂ ਨੂੰ ਲੱਗਾ ਵੀ ਇਹ ਝੂਠ ਬੋਲ ਰਿਹਾ। ਇੱਧਰ ਵਜ਼ੀਰ ਖਾਨ ਦੇ ਕੋਲ ਇਹਦੀ ਜਿਹੜੀ ਜੇਲ੍ਹ ਹੈ, ਜਿੱਥੇ ਭਾਈ ਮੋਤੀ ਰਾਮ ਮਹਿਰਾ ਜੀ ਕੰਮ ਕਰਦੇ ਸੀ, ਲਾਂਗਰੀ ਦੀ ਸੇਵਾ ਕਰਦੇ, ਡਿਊਟੀ ਕਰਦੇ, ਉੱਥੇ ਹੀ ਜਿਹੜਾ ਗੰਗੂ ਹੈ ਬ੍ਰਾਹਮਣ, ਇਹਦੀ ਰਿਸ਼ਤੇਦਾਰੀ ਦੇ ਵਿੱਚੋਂ ਭਰਾ ਹੈ ਪੰਮਾ, ਉਹ ਵੀ ਸਰਕਾਰੀ ਨੌਕਰ ਲੱਗਾ ਹੋਇਆ ਹੈ ਵਜੀਦੇ ਦੀ ਜੇਲ੍ਹ ਦੇ ਵਿੱਚ, ਲਾਂਗਰੀ ਦੀ ਇਹ ਵੀ ਡਿਊਟੀ ਕਰਦਾ ਹੈ। ਇਹ ਹੁਣ ਗੰਗੂ ਬ੍ਰਾਹਮਣ ਨੇ ਆਪਣਾ ਬਚਾਅ ਵਾਸਤੇ ਉਹਨੂੰ ਆਖਿਆ, ਮੇਰੀ ਮਦਦ ਕਰ। ਹੁਣ ਉਹ ਪੰਮੇ ਨੇ ਵਜੀਦੇ ਦੇ ਕੋਲ ਜਾ ਕੇ ਆਖਿਆ, ਜੀ, ਇਹ ਜਿਹੜਾ ਮੋਤੀ ਰਾਮ ਮਹਿਰਾ ਹੈ, ਇਹਨੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ 3 ਦਿਨ ਜਿਹੜਾ ਹੈ ਦੁੱਧ ਛਕਾਇਆ। ਇੱਧਰ ਸੁੱਚੇ ਨੰਦ ਦੇ ਵੀ ਕੰਨ ਭਰੇ। ਸੁੱਚੇ ਨੰਦ ਨੇ ਜਾ ਕੇ ਆਖਿਆ, ਵਜ਼ੀਰ ਖਾਂ, ਇਹ ਗੰਗੂ ਦਾ ਰਿਸ਼ਤੇਦਾਰ ਹੈ ਪੰਮਾ, ਇੰਨੀ ਗੱਲ ਆਖਦਾ ਹੈ ਵੀ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਦੀ ਇਹਨੇ ਤੋਹੀਨ ਕੀਤੀ ਹੈ ਤੁਹਾਡੇ ਹੁਕਮ ਦੀ, ਇਹਨੂੰ ਸਜ਼ਾ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ, ਦੇਣੀ ਚਾਹੀਦੀ ਹੈ। ਭਾਈ ਮੋਤੀ ਰਾਮ ਮਹਿਰਾ ਜੀ ਨੂੰ ਬੁਲਾਇਆ ਗਿਆ। ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਕੰਮ ਕੀਤਾ? ਕਹਿੰਦੇ ਜੀ ਬੜੇ ਕਰਮਾਂ ਭਾਗਾਂ ਦੇ ਨਾਲ ਇਹ ਸੇਵਾ ਪ੍ਰਾਪਤ ਹੋਈ। ਵਜ਼ੀਰ ਖਾਂ ਕਹਿੰਦਾ, ਮੇਰੇ ਹੁਕਮ ਦੀ ਤੋਹੀਨ ਕੀਤੀ ਹੈ, ਤੂੰ ਸਾਡੇ ਉਲਟ ਗਿਆ, ਤੈਨੂੰ ਪਤਾ ਨਹੀਂ ਇਹਦੀ ਸਜ਼ਾ ਕੀ ਮਿਲੇਗੀ। ਤੇਰੇ ਪਰਿਵਾਰ ਨੂੰ, ਤੈਨੂੰ ਸਾਰਿਆਂ ਦੇ ਪਰਿਵਾਰ ਦੇ ਸਮੇਤ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਭਾਈ ਮੋਤੀ ਰਾਮ ਮਹਿਰਾ ਜੀ ਕਹਿੰਦੇ ਨੇ, ਵਜੀਦਿਆ, ਤੂੰ ਤੇ 7 ਤੇ 9 ਸਾਲ ਦੇ ਸਾਹਿਬਜ਼ਾਦੇ ਜਿਹੜੇ ਉਹ ਨਹੀਂ ਬਖਸ਼ੇ, ਤੇ ਸਾਨੂੰ ਕਿੱਥੇ ਬਖਸ਼ੇਂਗਾ? ਮੋਤੀ ਰਾਮ ਮਹਿਰਾ ਜੀ ਨੂੰ ਆਖਿਆ ਗਿਆ, ਤੁਸੀਂ ਪਰਿਵਾਰ ਦੇ ਸਮੇਤ ਧਰਮ ਛੱਡ ਦਵੋ, ਮੁਸਲਮਾਨ ਬਣ ਜਾਵੋ। ਭਾਈ ਮੋਤੀ ਰਾਮ ਮਹਿਰਾ ਜੀ ਕਹਿੰਦੇ, ਤੁਸੀਂ ਜੇ ਉਹ ਬੱਚਿਆਂ ਨੂੰ ਨਹੀਂ ਸੀ ਡੁਲਾ ਸਕੇ, ਤੇ ਮੈਨੂੰ ਵੀ ਮਾਤਾ ਗੁਜਰੀ ਜੀ ਦੀ ਛੋਹ ਪ੍ਰਾਪਤ ਹੋਈ ਹੈ, ਤੇ ਮੈਂ ਕਿਵੇਂ ਡੋਲ ਜਾਵਾਂਗਾ? ਮੁਸਲਮਾਨ ਨਹੀਂ ਬਣਾਂਗਾ। ਫਿਰ ਕਹਿੰਦੇ, ਪਰਿਵਾਰ ਦੇ ਸਮੇਤ ਤੁਹਾਨੂੰ ਸ਼ਹੀਦ ਮਾਰ ਦਿੱਤਾ ਜਾਵੇਗਾ, ਸ਼ਹੀਦ ਕਰ ਦਿੱਤਾ ਜਾਵੇਗਾ। ਕਹਿੰਦੇ, ਕੋਈ ਗੱਲ ਨਹੀਂ। ਮੋਤੀ ਰਾਮ ਮਹਿਰਾ ਜਿਹੜਾ, ਇਹ ਸਗੋਂ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਦੱਸਦਾ ਵੀ ਮੇਰੇ ਪਿਤਾ ਹਰਾ ਰਾਮ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਅਨੰਦਪੁਰ ਸਾਹਿਬ ਅਨਾਜ ਦਾ ਗੱਡਾ ਲੈ ਕੇ ਗਏ ਸੀ, ਤੇ ਉੱਥੇ ਜਦੋਂ ਘੇਰਾ ਪੈ ਗਿਆ, ਕਿਲ੍ਹੇ ਦੇ ਵਿੱਚ ਬੰਦ ਹੋ ਗਏ, ਤੇ ਉੱਥੇ ਹੀ ਫਿਰ ਰਹਿ ਕੇ ਉਹਨਾਂ ਨੇ ਅੰਮ੍ਰਿਤ ਵੀ ਛਕਿਆ ਤੇ ਹਰਾ ਰਾਮ ਤੋਂ ਹਰਾ ਸਿੰਘ ਹੋ ਗਏ। ਫਿਰ ਉੱਥੇ ਹੀ ਅਨੰਦਪੁਰ ਦੀ ਜੰਗ ਦੇ ਵਿੱਚ ਕਹਿੰਦਾ ਮੇਰੇ ਪਿਤਾ ਜੀ ਸ਼ਹੀਦ ਹੋਏ। ਭਾਈ ਮੋਤੀ ਰਾਮ ਮਹਿਰੇ ਨੇ ਜਦੋਂ ਇਹ ਦੱਸਿਆ ਤੇ ਵਜ਼ੀਰ ਖਾਂ ਹੋਰ ਗੁੱਸੇ ਦੇ ਵਿੱਚ ਆਉਂਦਾ। ਹੁਣ ਪਰਿਵਾਰ ਦੇ ਸਮੇਤ ਇਹਨਾਂ ਦੇ ਮਾਤਾ ਲੱਧੋ ਜੀ, ਘਰ ਵਾਲੀ ਬੀਬੀ ਭੋਲੀ, 6 ਸਾਲ ਦਾ ਬੱਚਾ ਹੈ ਨਾਰਾਇਣ, ਇਹਨਾਂ ਸਾਰਿਆਂ ਨੂੰ ਬੁਲਾਇਆ ਗਿਆ, ਸਜ਼ਾ ਸੁਣਾਈ ਹੈ ਵੀ ਕੋਹਲੂ ਦੇ ਵਿੱਚ ਪੀੜ ਕੇ ਸਾਰਾ ਪਰਿਵਾਰ ਜਿਹੜਾ ਹੈ ਸ਼ਹੀਦ ਕਰ ਦਿੱਤਾ ਜਾਵੇ। ਵੇਖੋ, ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਣ ਦੀ ਇਹ ਕਿੱਡੀ ਵੱਡੀ ਸਜ਼ਾ ਦੇ ਰਹੇ ਨੇ ਵਜ਼ੀਰ ਖਾਂ ਹੋਣੀਂ। ਇੰਨਾ ਪਾਪ ਕੀਤਾ ਇਹਨਾਂ ਵਜੀਦੇ ਹੋਣਾਂ ਨੇ। ਹੁਣ ਤੇਲੀਆਂ ਦੇ ਮੁਹੱਲੇ ਦੇ ਵਿੱਚ ਲੈ ਕੇ ਜਾਂਦੇ ਨੇ, ਜਿੱਥੇ ਕੋਹਲੂ ਲੱਗੇ ਹੋਏ ਸੀ। ਉੱਥੇ ਜਾ ਕੇ ਸਭ ਤੋਂ ਪਹਿਲਾਂ ਮੋਤੀ ਰਾਮ ਮਹਿਰਾ ਜੀ ਦਾ 6 ਸਾਲ ਦਾ ਪੁੱਤਰ ਨਾਰਾਇਣ ਜਿਹੜਾ ਹੈ, ਉਹ ਭਾਈ ਮੋਤੀ ਰਾਮ ਮਹਿਰਾ ਜੀ ਦੇ ਅੱਖਾਂ ਦੇ ਸਾਹਮਣੇ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ।
ਛੋਟਾ ਜਿਹਾ ਬੱਚਾ, ਉਹਦਾ ਖੂਨ ਜਿਹੜਾ ਹੈ ਉਹ ਇਸ ਤਰ੍ਹਾਂ ਨਿਕਲੇ ਜਿਵੇਂ ਕੋਹਲੂ ਦੇ ਵਿੱਚੋਂ ਤੇਲ ਨਿਕਲਦਾ ਹੈ। ਹੱਡੀਆਂ ਦਾ ਚੂਰਾ ਪਾਊਡਰ ਬਣ ਗਿਆ। ਮਿੱਝ ਜਿਹੜੀ ਹੈ ਉਹ ਪਈ ਹੈ ਇਸ ਤਰ੍ਹਾਂ। 80 ਸਾਲ ਦੀ ਬਜ਼ੁਰਗ ਮਾਤਾ ਹੈ, ਮਾਤਾ ਲੱਧੋ, ਉਹਨੂੰ ਵੀ ਕੋਹਲੂ ਦੇ ਵਿੱਚ ਪੀੜਿਆ ਗਿਆ, ਇਹਨਾਂ ਦੀ ਘਰਵਾਲੀ ਨੂੰ। ਫਿਰ ਅੰਤ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ। ਏਡੀ ਮਹਾਨ ਕੁਰਬਾਨੀ ਉਹਨਾਂ ਦੀ। ਅੱਜ ਵੀ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਥੋੜ੍ਹੀ ਜਿਹੀ ਦੂਰੀ ਤੇ ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਹੈ ਉਹ ਸਥਾਪਿਤ ਹੋਇਆ, ਬਣਿਆ ਹੋਇਆ। ਉੱਥੇ ਉਹ ਗਲਾਸ ਸੁਭਾਏਮਾਨ ਨੇ, ਜਿਹੜੇ ਗਲਾਸਾਂ ਦੇ ਵਿੱਚ ਬਾਬਾ ਮੋਤੀ ਰਾਮ ਜੀ ਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਛਕਾਇਆ। ਸੋ ਐਸੇ ਮਹਾਨ ਸਿੱਖਾਂ ਦੀਆਂ ਕੁਰਬਾਨੀਆਂ ਨੂੰ ਕੋਟੀ ਕੋਟੀ ਪ੍ਰਣਾਮ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।